ਬੰਦਾ ਦੁਨੀਆ ਦੇ ਸੁੱਖ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਭੱਜਿਆ ਫਿਰਦਾ। ਕਦੇ ਇਹੋ ਜਿਹੇ ਬੱਚੇ ਹੁੰਦੇ ਸੀ ਪੰਦਰਾਂ ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਉਹ ਆਪਣੀ ਮਾਂ ਤੋਂ ਦੂਰ ਨਹੀਂ ਸੀ ਜਾਣਾ ਚਾਹੁੰਦੇ, ਪਰ ਅੱਜ ਪਦਾਰਥਾਂ ਦੀ ਲਾਲਚ ਇੰਨਾ ਮਨ ਵਿੱਚ ਵੱਧ ਗਿਆ, ਅੱਜ ਪਦਾਰਥਾਂ ਦੀ ਸੋਚ ਇੰਨਾ ਮਨ ਵਿੱਚ ਘਰ ਕਰ ਗਈ, ਨਾ ਮਾਂ ਨੂੰ ਪੁੱਤ ਪਿਆਰਾ ਲੱਗਦਾ, ਨਾ ਪੁੱਤ ਨੂੰ ਮਾਂ ਪਿਆਰੀ ਲੱਗਦੀ ਹੈ। ਦੋਵੇਂ ਇੱਕ ਦੂਜੇ ਨਾਲ ਇਹੋ ਹੀ ਸਲਾਹਾਂ ਕਰੀ ਜਾਂਦੇ ਨੇ, ਬਸ ਤੂੰ ਬਾਰਾਂ ਕਰ ਜਾ ਤੇ ਤੈਨੂੰ ਜਹਾਜ਼ ਚੜਾ ਕੇ ਵਿਦੇਸ਼ ਭੇਜ ਦਈਏ। ਪਦਾਰਥਾਂ ਦੀ ਲਾਲਸਾ ਵੱਧ ਗਈ ਨਾ ਮਨ ਵਿੱਚ, ਸਾਡੇ ਹੋਰ ਤਾਂ ਕੁਝ ਹੈ ਨਹੀਂ ਮਨ ਵਿੱਚ। ਮੈਂ ਬੇਨਤੀ ਕਰਾਂ, ਆਪਾਂ ਇੱਕ ਦੂਜੇ ਨੂੰ ਵੇਖ ਵੇਖ ਕੇ, ਚਲੋ ਮੇਰਾ ਵਿਸ਼ਾ ਨਹੀਂ ਪਰ ਇੱਕ ਗੱਲ ਕਹਿ ਦਿਆਂ, ਗੱਲ ਤੁਰੀ ਹੈ। ਅਸੀਂ ਵੇਖਾ ਵੇਖੀ ਇੱਕ ਦੂਜੇ ਦੇ ਮਗਰ ਲੱਗ ਕੇ ਆਪਣੇ ਧੀ ਪੁੱਤਰ, ਆਪਣੇ ਪੋਤੇ ਨੂੰ ਜਿਉਂ ਲੱਗਿਆ ਵਿਦੇਸ਼ ਤੋਰਨ, ਜਾ ਵੀ ਤੂੰ ਵੀ ਜਾ, ਜਾ ਵੀ ਤੂੰ ਵੀ ਜਾ। ਆਪਾਂ ਨੂੰ ਲੱਗਦਾ ਵੀ ਖੌਰੇ ਪਤਾ ਨਹੀਂ ਵਿਦੇਸ਼ ਦੀ ਧਰਤੀ ਤੇ ਕਿੱਡਾ ਕੁ ਸੁੱਖ ਹੈ। ਕਦੇ ਗੇੜਾ ਮਾਰ ਕੇ ਆਇਓ, ਤੁਹਾਡੇ ਸੋਹਣੇ ਸੋਹਣੇ ਪੁੱਤਰ, ਤੁਹਾਡੀਆਂ ਸੋਹਣੀਆਂ ਸੋਹਣੀਆਂ ਧੀਆਂ, ਜਿਨ੍ਹਾਂ ਨੂੰ ਤੁਸੀਂ ਇੱਥੇ ਪਾਣੀ ਦਾ ਗਲਾਸ ਨਹੀਂ ਸੀ ਨਾ ਚੱਕਣ ਦਿੱਤਾ, ਉੱਥੇ ਅੰਗਰੇਜ਼ਾਂ ਦੀਆਂ ਫਲੱਸ਼ਾਂ ਸਾਫ਼ ਕਰਦੀਆਂ ਫਿਰਦੀਆਂ ਉਹ। ਕਦੇ ਵੇਖੋ ਜਾ ਕੇ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਜਿਹੜੇ ਗਏ ਆ ਮੇਰੇ ਵਾਂਗੂ, ਅਸੀਂ ਕਦੇ ਗਏ ਆ ਤੇ ਅਸੀਂ ਵੇਖਿਆ ਤੇ ਅਸੀਂ ਤਾਂ ਦੱਸਦੇ ਆ। ਨੀਂਦ ਉਹਨਾਂ ਦੀ ਨਹੀਂ ਪੂਰੀ ਹੁੰਦੀ, ਐਵੇਂ ਅੰਘਾਈ ਤੁਰੇ ਫਿਰਦੇ ਨੇ, ਭਾਵੇਂ ਮੁੰਡੇ ਨੇ ਭਾਵੇਂ ਕੁੜੀ ਨੇ, ਆਪਣੇ ਸਰੀਰਾਂ ਨੂੰ ਖੱਜਲ ਖੁਆਰ ਕਰਕੇ ਵੀ ਜੇ ਤੁਹਾਨੂੰ ਚਾਰ ਡਾਲਰ ਭੇਜ ਦਿੱਤੇ ਤਾਂ ਕੀ ਭੇਜੇ ਇਦੋਂ ਦੇ। ਮੇਰੀ ਬੇਨਤੀ ਨੂੰ ਸਮਝਣ ਦਾ ਯਤਨ ਕਰਿਓ। ਔਰ ਇਹ ਵੀ ਮੈਂ ਬੇਨਤੀ ਕਰਦੇ ਹਾਂ, ਕੁੱਲ ਦੁਨੀਆ ਘੁੰਮ ਲਿਓ, ਮੇਰੇ ਵਾਂਗੂ ਦੋ ਚਾਰ ਦੇਸ਼ਾਂ ਤੋਂ ਤੁਸੀਂ ਵੀ ਜਾ ਆਇਓ, ਆ ਕੇ ਤੁਸੀਂ ਆਖੋਗੇ punjab ਵਰਗਾ ਸੁੱਖ ਕਿਤੇ ਨਹੀਂ ਜੇ ਹੈ, ਇੱਥੇ ਵਰਗਾ ਸੁੱਖ ਹੋਰ ਦੁਨੀਆ ਵਿੱਚ ਕਿਤੇ ਨਹੀਂ। ਮੇਰੇ ਕਹਿਣ ਦੀ ਗੱਲ ਨਹੀਂ, ਜਿਨ੍ਹਾਂ ਦੇ ਗਏ ਆ ਤੁਹਾਨੂੰ ਝੂਠ ਬੋਲਦੇ ਆ। ਜੇ ਤੁਹਾਡੀ ਧੀ ਕਹਿੰਦੀ ਆ ਨਾ ਮੈਂ ਮਾਲ 'ਚ ਲੱਗੀ ਆ ਕੰਮ ਕਰਦੀ ਆ, ਜੇ ਤੁਹਾਡਾ ਮੁੰਡਾ ਕਹਿੰਦਾ ਮੈਂ ਤਾਂ ਮਾਂ ਬਹੁਤ ਕੰਮ ਕਰਦਾ, ਉਹ ਸਰੇਆਮ ਝੂਠ ਬੋਲਦੇ ਆ। ਝੂਠ ਉਹ ਤਾਂ ਬੋਲਦੇ ਆ ਕਿਉਂਕਿ ਤੁਹਾਨੂੰ ਬੁਰਾ ਨਾ ਲੱਗੇ, ਪਰ ਇਹ ਸੱਚਾਈ ਇਹ ਹੁੰਦੀ ਆ, ਕੰਮ ਕੁੰਮ ਤਾਂ ਕਈਆਂ ਨੂੰ ਮਿਲਦਾ ਹੀ ਹੈ ਨਹੀਂ, ਇਹੋ ਜਿਹੇ ਕੰਮਾਂ 'ਚ ਪੈ ਜਾਂਦੇ ਆ, ਮੁੜ ਕੇ ਸਟੇਜ ਤੇ ਦੱਸਿਆ ਵੀ ਨਹੀਂ ਜਾਂਦਾ, ਇਹੋ ਜਿਹੇ ਕੰਮ ਕਰਨੇ ਪੈਂਦੇ ਆ ਉਹਨਾਂ ਨੂੰ। ਅਜੇ ਵੀ ਆਪਣੀ ਨੌਜਵਾਨੀ ਸਾਂਭੋ, ਕੁਝ ਕੁ ਤਾਂ ਚਿੱਟੇ ਨੇ ਖਾ ਲਈ ਤੇ ਜਿਹੜੀ ਬਚ ਗਈ ਉਹ ਤੁਸੀਂ ਬਾਹਰ ਭੇਜੀ ਜਾਂਦੇ ਹੋ। ਇੱਥੇ ਇੱਥੇ ਕਿਹਨੇ ਰਹਿਣਾ, ਭਈਆਂ ਨੂੰ ਦੇਣਾ ਸਾਰਾ ਕੁਝ ਤੁਸੀਂ। ਆ ਮਹਾਂਪੁਰਖਾਂ ਦੀ ਯਾਦ 'ਚ ਸਮਾਗਮ ਫਿਰ ਕੌਣ ਕਰਿਆ ਕਰੂਗਾ? ਚੰਗੀਆਂ ਚੰਗੀਆਂ ਕੋਠੀਆਂ ਬਣਾ ਕੇ ਲੋਕੀ ਤੁਰ ਪਏ ਆ ਬਾਹਰ ਨੂੰ। ਕੋਠੀ ਕਿੰਨੇ 'ਚ ਬਣੀ ਆ ਜੀ? ਇੱਕ ਕਿੱਲੇ 'ਚ। ਰਹਿੰਦਾ ਕੌਣ ਹੈ ਜੀ? ਭਈਆ ਰਹਿੰਦਾ ਉੱਥੇ। ਆਹ ਆਪਣੀ ਜ਼ਿੰਦਗੀ ਬਣ ਗਈ ਅੱਜ ਕੱਲ੍ਹ ਲੋਕਾਂ ਦੀ। ਪਦਾਰਥਵਾਦ ਦੀ ਸੋਚ ਹੋ ਗਈ ਨਾ ਮਨ ਵਿੱਚ, ਪਦਾਰਥ ਘਰ ਕਰ ਗਿਆ, ਲਾਲਚ ਘਰ ਕਰ ਗਿਆ, ਸਭ ਕੁਝ ਆਪਾਂ ਉੱਥੇ ਤੁਰੇ ਹੋਏ ਆ ਵਿਦੇਸ਼ਾਂ ਨੂੰ। ਮੈਂ ਨਹੀਂ ਕਹਿੰਦਾ ਨਾ ਜਾਓ, ਜੇ ਚੰਗਾ ਕੰਮ ਮਿਲਦਾ ਜਾਓ, ਦੋ ਚਾਰ ਪੰਜ ਸਾਲ ਕੰਮ ਕਰੋ, ਸਰਮਾਇਆ ਇਕੱਠਾ ਕਰੋ, ਆ ਕੇ ਆਪਣੇ punjab ਨੂੰ ਫਿਰ ਉੱਦਾਂ ਦਾ punjab ਨੂੰ ਬਣਾਉਣ ਦਾ ਯਤਨ ਕਰੋ।